ਸਤਿ ਸ਼੍ਰੀ ਅਕਾਲ ਜੀ ਅਧਿਆਪਕ ਸਾਥੀਓ। ਕਾਫੀ ਦਿਨਾਂ ਤੋਂ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਫੋਨ ਮੈਸੇਜ ਆ ਰਹੇ ਆ ਸਾਥੀਆਂ ਦੇ, ਪ੍ਰਧਾਨਾਂ ਦੇ ਵੀ, ਜ਼ਿਲ੍ਹਾ ਪ੍ਰਧਾਨਾਂ ਦੇ ਤੇ ਵੱਖ-ਵੱਖ ਕੈਟਾਗਰੀਆਂ ਦੇ ਸੂਬਾ ਪ੍ਰਧਾਨਾਂ ਦੇ। ਉਹਦੇ ਵਿੱਚ ਇਹ ਕਿ ਕੱਚੇ ਅਧਿਆਪਕਾਂ ਦੇ ਮੁੱਦੇ ਦੇ ਉੱਤੇ ਸਾਰੇ ਫਿਕਰਮੰਦ ਹੈ ਤੇ ਅਸੀਂ ਖੁਦ ਵੀ ਫਿਕਰਮੰਦ ਹਾਂ ਕਿ ਪਿਛਲੇ ਸਮੇਂ 'ਚ ਜਿੰਨਾ ਗੌਰਮੈਂਟ ਨੇ ਦਿੱਤਾ, ਤੁਹਾਡੀ ਕਚਹਿਰੀ 'ਚ ਅਸੀਂ ਕਿਹਾ ਸੀ ਵੀ ਜਿੰਨਾ ਗੌਰਮੈਂਟ ਨੇ 70% ਦਿੱਤਾ ਹੈ, ਉਹ ਆਪਾਂ ਨੂੰ ਝੋਲੀ ਪਵਾ ਕੇ ਤੇ ਕੁਝ ਸਬਰ ਕਰਨਾ ਪਊਗਾ, ਕਿਉਂਕਿ ਹਾਲਾਤ ਉਵੇਂ ਦੇ ਸੀਗੇ ਉਦੋਂ। ਹਾਲਾਤਾਂ ਨੂੰ ਸਮਝਣਾ ਪਿਆ ਤੇ ਉਹ ਆਪਾਂ ਨੂੰ ਪ੍ਰਾਪਤ ਕਰਕੇ ਕੁਝ ਟਾਈਮ ਲਈ ਸ਼ਾਂਤ ਬੈਠਣਾ ਪਿਆ। ਹੁਣ ਗ੍ਰਾਫ, ਪੋਲੀਟੀਕਲ ਗ੍ਰਾਫ ਵੀ ਤੇ ਹੋਰ ਵੀ ਬਹੁਤ ਸਾਰੇ ਇਦਾਂ ਦੇ ਹਾਲਾਤ ਬਣਦੇ ਜਾ ਰਹੇ ਹੈ, ਜਿਹਦੇ ਤਹਿਤ ਕਿ ਆਪਣੇ ਸਾਥੀ ਵੀ ਤਤਪਰ ਹੋ ਕੇ ਅੱਗੇ ਵਧਣਾ ਚਾਹੁੰਦੇ ਹੈ। ਹੁਣ ਅੱਗੇ ਵਧਣ ਦੇ ਲਈ ਕੁਝ ਕੁ ਆਪੋ ਆਪਣੇ ਟਰੈਕ ਵੀ ਦੇ ਰਹੇ ਆ ਵੀ ਇਸ ਤਰ੍ਹਾਂ ਕਰਨਾ ਚਾਹੀਦਾ ਹੈ, ਇਸ ਤਰ੍ਹਾਂ ਕਰਨਾ ਚਾਹੀਦਾ ਹੈ। ਉਹਨਾਂ ਟਰੈਕਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਉਹ ਗੱਲ ਕਰਨ ਤੋਂ ਪਹਿਲਾਂ ਇਹ ਕਹਿ ਦਿਆਂ ਕਿ ਅਸੀਂ ਸਾਰੇ ਇੱਕ ਹਾਂ, ਸਾਰੇ ਮਿਲ ਕੇ ਅੱਗੇ ਵਧਾਂਗੇ, ਕਿਸੇ ਦਾ ਕੋਈ ਡਿਸਰਿਗਾਰਡ ਨਹੀਂ, ਸਭ ਦਾ ਰਿਗਾਰਡ ਕਰਕੇ ਅੱਗੇ ਵਧਾਂਗੇ। ਇਹ ਮੇਰਾ ਆਪ ਸਭ ਨਾਲ ਪਹਿਲੀ ਕਮਿਟਮੈਂਟ ਹੈ। ਦੂਜੀ ਕਮਿਟਮੈਂਟ ਇਹ ਕਿ ਜਿਹੜਾ ਰਹਿੰਦਾ ਹੈ, ਉਹ ਇੱਕ ਟਾਰਗੇਟ ਦੇ ਉੱਤੇ ਹੈ, ਉਹ ਆਪਾਂ ਪ੍ਰਾਪਤ ਕਰਨਾ ਹੈ। ਜਦੋਂ ਏਕਤਾ ਦੇ ਨਾਲ ਅੱਗੇ ਵਧਾਂਗੇ, ਰਹਿੰਦੇ ਕੰਮ ਨੂੰ ਪੂਰਾ ਕਰਾਉਣ ਦੇ ਲਈ ਸਾਰੇ ਸਾਥੀ ਜੁਆਇੰਟ ਐਫਰਟ ਕਰਨਗੇ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਕੰਮ ਅੜ ਜਾਊਗਾ, ਉਹ ਕੰਮ ਫਤਿਹ ਹੋਊਗਾ। ਪਰ ਕਿਸੇ ਵੀ ਕਾਜ ਨੂੰ ਸ਼ੁਰੂ ਕਰਨ ਦੇ ਲਈ ਕੁਝ ਢੁਕਵੀਂ ਤਿਆਰੀ ਹੁੰਦੀ ਹੈ, ਕਿਉਂਕਿ ਪਿਛਲੇ ਸਮੇਂ ਦੇ ਕੁਝ ਅਜਿਹੇ ਹਾਲਾਤ ਆਏ, ਆਪੋ ਆਪਣੀ ਸਮਝਦਾਰੀ ਦੇ ਮੁਤਾਬਕ ਕਈ ਸਾਥੀਆਂ ਨੇ ਸੰਘਰਸ਼ ਵੀ ਕੀਤੇ, ਆਪਾਂ ਵੀ ਕੀਤੇ, 15 ਸਾਲ ਸੰਘਰਸ਼ ਦੇ ਵਿੱਚ ਰਹੇ ਹਾਂ। ਤਾਂ ਕੁਝ ਸਾਥੀਆਂ ਨੇ ਥੋੜ੍ਹੇ ਟਾਈਮ ਸੰਘਰਸ਼ ਦੇ ਵਿੱਚ ਰਹੇ ਤੇ ਕਈ ਵਾਰੀ ਅੱਲ੍ਹੜ ਫੈਸਲੇ ਵੀ ਲਏ ਜਾਂਦੇ ਹੈ। ਤਾਂ ਮੈਂ ਸਾਰੇ ਜ਼ਿਲ੍ਹਾ ਪ੍ਰਧਾਨਾਂ ਨਾਲ ਇੱਕ ਮਤਲਬ ਮੈਸੇਜ ਦੇ ਥਰੂ ਇੱਕ ਰਜ਼ਾਮੰਦੀ ਵੀ ਲਈ ਸੀ ਕਿ ਵੀ ਆਪਾਂ ਸਟੇਟ ਦੀ ਮੀਟਿੰਗ ਕਰੀਏ, ਪਰ ਉਹ ਸਟੇਟ ਦੀ ਮੀਟਿੰਗ ਹੈ ਜਿਹੜੀ ਹੋ ਸਕਦਾ ਵੀ ਜ਼ੂਮ ਦੇ ਉੱਤੇ ਕਰੀਏ, ਚਾਹੇ ਅੱਜ ਤੇ ਚਾਹੇ ਮੰਡੇ ਨੂੰ। ਤੇ ਉਸ ਤੋਂ ਇਲਾਵਾ ਇੱਕ ਜਿਹੜੇ ਦੂਸਰੇ ਜਥੇਬੰਦੀਆਂ ਦੇ ਪ੍ਰਧਾਨ ਹੈ, ਚਾਹੇ ਆਈਬੀ ਦੇ ਹੈਗੇ ਆ, ਐਸਟੀਆਰ ਹੈ, ਈਜੀਐਸ ਹੈ, ਉਹ ਸਾਰੀ ਕੈਟਾਗਰੀਜ਼ ਦੇ ਪ੍ਰਧਾਨ ਵੀ ਆਪੋ ਆਪਣੇ ਸਾਥੀਆਂ ਦੇ ਨਾਲ ਆਪਦੇ ਰਾਬਤੇ ਕਾਇਮ ਕਰਕੇ ਰੱਖਣ, ਜਿਹਦੇ ਨਾਲ ਕੀ ਹੋਊਗਾ, ਇੱਕ ਇਹ ਨਹੀਂ ਕਿ ਵੀ ਹੁਣੇ ਭਾਵੁਕਤਾ ਦੇ ਵਿੱਚ ਕੱਲ੍ਹ ਵੀ ਜਿਵੇਂ ਕੁਝ ਫੋਨ ਆਇਆ, ਇੱਕ ਮਤਲਬ ਸਾਥੀ ਕਹਿ ਰਿਹਾ ਸੀ ਵੀ ਜੀ ਆਪਾਂ ਐਂ ਕਰੀਏ, ਆਪਾਂ ਅੱਜ ਐਲਾਨ ਕਰ ਦਈਏ ਤੇ ਪਰਸੋਂ ਚੌਥੇ ਦੀ ਰੈਲੀ ਭੜਕਾ ਦਈਏ। ਦੇਖੋ, ਉਹਨਾਂ ਦੇ ਵਿਚਾਰ ਚੰਗੇ ਹੋ ਸਕਦੇ ਆ, ਕਿਉਂਕਿ ਉਹ ਆਊਟਪੁੱਟ ਭਾਲਦੇ ਆ, ਚੰਗੀ ਆਊਟਪੁੱਟ ਭਾਲਦੇ ਆ। ਨੋ ਡਾਊਟ ਕਿ ਆਊਟਪੁੱਟ ਅਸੀਂ ਵੀ ਬਹੁਤ ਚੰਗੀ ਭਾਲਦੇ ਹਾਂ, ਪਰ ਕਿਤੇ ਤਿਆਰੀ 'ਚ ਕਮੀ ਨਾ ਰੱਖ ਦਈਏ, ਕੱਚਾ ਹੱਥ ਨਾ ਪਾ ਲਈਏ। ਕੱਚਾ ਹੱਥ ਨਹੀਂ, ਪੱਕਾ ਹੱਥ ਪਾ ਕੇ ਅੱਗੇ ਵਧੀਏ।
ਜਿਵੇਂ ਵੇਰੀਏਸ਼ਨਸ ਹੈ ਪ੍ਰਧਾਨਾਂ ਦੇ ਵਿਚਾਰਾਂ ਦੇ ਵਿੱਚ, ਕਿਉਂਕਿ ਇੱਕ ਗੱਲ ਤਾਂ ਕਲੀਅਰ ਹੈ ਕਿ ਜਿਹੜਾ ਚੇਤਨਾ ਹੈ, ਉਹ ਗਿਆਨ ਦੇ ਵਿੱਚੋਂ ਪੈਦਾ ਹੁੰਦੀ ਹੈ। ਜਿਹੜੀ ਚੇਤਨ ਲੋਕ ਹੈਗੇ ਆ, ਉਹ ਆਪਦੇ ਹੱਕਾਂ ਦੇ ਪ੍ਰਤੀ ਜਾਗਰੂਕ ਹੁੰਦੇ ਹੈ। ਇਸ ਗੱਲ ਲਈ ਤਾਂ welcome ਹੈ ਕਿ ਕੱਚੇ ਅਧਿਆਪਕ ਚੇਤਨ ਪਹਿਲਾਂ ਤੋਂ ਹੀ ਰਹੇ ਤੇ ਤਖਤ ਦੇ ਦੁਆਰਾ ਲਤਾੜੇ ਗਏ ਹਰ ਸਮੇਂ, ਫਿਰ ਵੀ ਆਪਦੇ ਹੱਕਾਂ ਨੂੰ ਪ੍ਰਾਪਤ ਕਰਨ ਦੇ ਲਈ, ਅੱਗੇ ਵਧਣ ਦੇ ਲਈ ਕੱਚੇ ਅਧਿਆਪਕ ਅੱਜ ਫਿਰ ਮੈਦਾਨ ਦੇ ਵਿੱਚ ਆਉਣ ਨੂੰ ਜਮਾਂ ਪੱਬਾਂ ਭਾਰ ਬੈਠੇ ਹੈ। ਹੁਣ ਦੇਖਣਾ ਇਹ ਹੈ ਕਿ ਇਹਦੀ ਸ਼ੁਰੂਆਤ ਕਿਵੇਂ ਕਰਨੀ ਹੈ। ਇੱਕ ਤਾਂ ਇਹ ਕਿ ਸਾਰੇ ਛੋਟੇ-ਮੋਟੇ ਈਗੋ ਹਰਟ ਵਾਲੇ ਛੋਟੇ-ਮੋਟੇ ਜਿਹੇ ਇਸ਼ੂ ਛੱਡ ਕੇ ਇੱਕ ਨਾਅਰਾ ਦਈਏ ਕਿ ਅਸੀਂ ਇੱਕ ਹਾਂ। ਆਪਾਂ ਏਕਤਾ ਦੇ ਨਾਲ ਇਹ ਇੱਕ ਮੁੱਢ ਦੇ ਵਿੱਚ ਹੀ ਮਤਲਬ ਮੁਕਾ ਦਈਏ ਗੱਲ ਨੂੰ ਕਿ ਅਸੀਂ ਤਾਂ ਇੱਕ ਹੈ ਹੀ ਹਾਂ, ਤੇ ਛੋਟੀ ਮੋਟੀ ਗੱਲ ਜਰਨੀ ਪੈਂਦੀ ਹੈ ਤਾਂ ਜਰਾਂਗੇ। ਤੇ ਸਾਰੇ ਸਾਥੀਆਂ ਨੂੰ ਅਪੀਲ ਹੈ ਵੀ ਜਰੋ ਤੇ ਅਗਲੇ ਦੇ ਰਿਗਾਰਡ ਕਰੋ, ਇੱਜ਼ਤ ਕਰੋ, ਅਗਲੇ ਦੇ ਭਾਵਨਾਵਾਂ ਦਾ ਸਤਿਕਾਰ ਕਰੋ। ਪਰ ਇਹ ਕਿ ਵੀ ਮੇਰਾ ਨਿੱਜੀ ਇੱਕ ਵਿਚਾਰ ਹੈ ਸਾਰੇ ਲੰਬੇ ਚੌੜੇ ਤਜਰਬੇ ਤੋਂ ਬਾਅਦ, ਕਿਉਂਕਿ 2009 ਤੋਂ ਸੰਘਰਸ਼ ਦੇ ਵਿੱਚ ਆ, ਕਿ ਇੱਕ ਗਵਰਨਮੈਂਟ ਦੇ ਨਾਲ ਪੈਨਲ ਮੀਟਿੰਗ ਕਰਨੀ ਚਾਹੀਦੀ ਹੈ, ਜਿਹਦੇ ਵਿੱਚ ਸਾਰੇ ਆਗੂ ਸਾਹਿਬਾਨ ਬੁਲਾਵਾਂਗੇ। ਉਹ ਪੰਜਾਬ ਭਵਨ ਦੇ ਵਿੱਚ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨਾਲ ਤੇ ਪੂਰਾ ਇੱਕ ਵਿਭਾਗ ਬੈਠ ਕੇ ਪਹਿਲਾਂ ਇੱਕ ਮੀਟਿੰਗ ਗਵਰਨਮੈਂਟ ਦੇ ਨਾਲ ਕਰੀਏ। ਉਸ ਮੀਟਿੰਗ ਦਾ ਜਦੋਂ ਵੀ ਸਮਾਂ ਮਿਲ ਜਾਂਦਾ ਹੈ, ਆਪਾਂ ਇਹਦੇ ਉੱਤੇ ਐਫਰਟ ਕਰਦੇ ਹਾਂ, ਜਦੋਂ ਵੀ ਸਮਾਂ ਮਿਲ ਜਾਂਦਾ ਹੈ, ਉਸ ਤੋਂ ਜਸਟ ਇੱਕ ਦਿਨ ਪਹਿਲਾਂ ਆਪਾਂ ਚੰਡੀਗੜ੍ਹ ਇੱਕ ਮੋਹਾਲੀ ਅੰਬ ਸਾਹਿਬ ਸਾਰੇ ਆਗੂ ਸਾਹਿਬਾਨਾਂ ਦੀ ਮੀਟਿੰਗ ਰੱਖੀਏ, ਜਿਹਦੇ ਵਿੱਚ ਆਪਾਂ ਆਪਦੇ ਉੱਥੇ ਸਿਰ ਜੋੜ ਕੇ ਬੈਠਾਂਗੇ ਤੇ ਸਹਿਮਤੀ ਬਣੂਗੀ। ਕੋਈ ਗਿਲੇ ਸ਼ਿਕਵੇ ਦੂਰ ਕਰਕੇ ਤੇ ਗੁਰੂ ਘਰ ਮੱਥਾ ਟੇਕ ਕੇ ਇਸ ਸ਼ੁਭ ਕੰਮ ਨੂੰ ਹੱਥ ਪਾਈਏ। ਤੇ ਗਵਰਨਮੈਂਟ ਦੇ ਕੋਲ ਜਦੋਂ ਬੈਠਾਂਗੇ ਟੇਬਲ ਦੇ ਉੱਤੇ, ਬੜੀਆਂ ਕਰਾਰੀਆਂ ਸਪਸ਼ਟ ਤੇ ਗੱਲਾਂ ਹੈ ਜਿਹੜੀਆਂ ਉਹ ਕਰਾਂਗੇ ਕਿ ਜਿਹੜਾ ਰਹਿੰਦਾ ਹੈ ਉਹ ਤੁਸੀਂ ਹੁਣ ਕਿਵੇਂ ਦੇਣਾ ਹੈ। ਅਗਰ ਤੁਸੀਂ ਤਖਤ ਦੇ ਨਾਲ ਚਾਹੁੰਦੇ ਹੋ ਕਿ ਸੰਘਰਸ਼ ਵਿੱਢੀਏ, ਤਾਂ ਸਾਡੇ ਸਾਥੀ ਪਿਛਾਂਹ ਨਹੀਂ ਹੈਗੇ, ਸਾਡੇ ਸਾਥੀ ਤਿਆਰ ਬੈਠੇ ਹੈ। ਹੁਣ ਸਾਰੀ ਸਪਸ਼ਟਤਾ ਦੇ ਵਿੱਚ ਗੱਲ ਰੱਖ ਕੇ ਆਪਾਂ ਕੋਈ ਫੈਸਲੇ ਲਵਾਂਗੇ ਤੇ ਫੈਸਲੇ ਵੀ ਸਖਤ ਹੋਣਗੇ। ਤੁਸੀਂ ਇਸ ਗੱਲ ਲਈ ਤਿਆਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।